ਦੀ ਬਾਣੀ ਦੇ ਵਿੱਚੋਂ ਇੱਕ ਬੜੀ ਵੰਡਰਫੁਲ ਗੱਲ ਸਿੱਖਣੀ ਆ। ਤੁਹਾਨੂੰ ਪਤਾ ਉਹ ਕਿਹੜੀ ਆ? ਕਿ ਸਾਡਾ ਪਰਮੇਸ਼ਵਰ ਮਹਾਨ ਆ। ਹਾਲੇਲੂਇਆ। ਸੋ ਇਹ ਜਿਹੜਾ ਪਵਿੱਤਰ ਵਚਨ ਆ, ਪਵਿੱਤਰ ਬਾਈਬਲ ਆ, ਪੂਰੇ ਦਾ ਪੂਰਾ ਬਾਈਬਲ, ਪੂਰਾ ਗ੍ਰੰਥ, ਇਹਦੀਆਂ ਸਾਰੀਆਂ ਲਿਖਤਾਂ, ਇਹਦੇ ਵਿਚਲੀਆਂ ਸਾਰੀਆਂ ਸਟੋਰੀਜ਼, ਸਾਰੇ ਹਵਾਲੇ, ਹਰ ਇੱਕ ਵਚਨ, ਚਾਹੇ ਉਹ ਕਿਸੇ ਨਬੀ ਦੇ ਨਾਲ ਰਿਲੇਟਡ ਆ, ਚਾਹੇ ਉਹ ਸਰਵਸ਼ਕਤੀਮਾਨ ਪਰਮੇਸ਼ਵਰ ਜੀ ਦੇ ਨਾਲ ਰਿਲੇਟਡ ਆ, ਜਾਂ ਪਰਮੇਸ਼ਵਰ ਦੇ ਚਾਹਣ ਵਾਲੇ ਲੋਕਾਂ ਦੇ ਨਾਲ ਰਿਲੇਟਡ ਆ, ਇੱਥੋਂ ਤੱਕ ਕਿ ਉਹ ਬਾਣੀ ਵੀ ਜਿਹੜੀ ਪਰਮੇਸ਼ਵਰ ਦੇ ਵਿਰੋਧੀਆਂ ਦੇ ਬਾਰੇ ਦੇ ਵਿੱਚ ਗੱਲ ਕਰਦੀ ਆ, ਸਾਰੀ ਦੀ ਸਾਰੀ ਲਿਖਤ ਮਿਲ ਕੇ ਸਾਨੂੰ ਇੱਕੋ ਹੀ ਗੱਲ ਦੱਸਦੀ ਆ ਕਿ ਸਾਡਾ ਪਰਮੇਸ਼ਵਰ ਮਹਾਨ ਆ। ਹਾਲੇਲੂਇਆ। ਬੁੱਕ ਆਫ ਜੈਨਸਿਸ ਤੋਂ ਲੈ ਕੇ ਬੁੱਕ ਆਫ ਰੈਵਲੇਸ਼ਨ ਤੱਕ, ਉਤਪਤ ਦੀ ਕਿਤਾਬ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ, ਸਾਰਾ ਸ਼ਬਦ ਇੱਕੋ ਹੀ ਨਾਰਾ ਲਗਾ ਰਿਹਾ ਕਿ ਸਾਡਾ ਪਰਮੇਸ਼ਵਰ ਮਹਾਨ ਆ। ਹਾਲੇਲੂਇਆ। ਪਰ ਸਾਡੇ ਕੋਲ ਸਾਰਾ ਵਚਨ ਹੈਗਾ ਆ, ਪਵਿੱਤਰ ਬਾਈਬਲ ਸਾਡੇ ਕੋਲ ਆ, ਸਾਰੀ ਮਹਿਮਾ ਪਰਮੇਸ਼ਵਰ ਜੀ ਦੀ ਇਹਦੇ ਵਿੱਚ ਦਰਜ ਆ। ਅਸੀਂ ਇਸ ਨੂੰ ਪੜ੍ਹਦੇ ਆ, ਅਸੀਂ ਇਸ ਨੂੰ ਸੁਣਦੇ ਆ, ਇਸ ਨੂੰ ਕੈਰੀ ਵੀ ਕਰਦੇ ਆ, ਪਰ ਮੰਨਦੇ ਨਹੀਂ ਬਈ ਸਾਡਾ ਪਰਮੇਸ਼ਵਰ ਮਹਾਨ ਆ। ਬਸ ਇੰਨੀ ਜਿਹੀ ਦਿੱਕਤ ਆ। ਤੁਹਾਡੀਆਂ ਬਿਮਾਰੀਆਂ ਦਾ ਨਾ ਜਾਣਾ ਕੋਈ ਬਹੁਤ ਵੱਡਾ ਰੀਜ਼ਨ ਨਹੀਂ ਆ। ਉਹਦਾ ਰੀਜ਼ਨ ਇਹ ਨਹੀਂ ਆ ਕਿ ਤੁਹਾਡੀਆਂ ਬਿਮਾਰੀਆਂ ਲਾ ਇਲਾਜ ਆ, ਕਿਉਂਕਿ ਮੇਰੇ ਪਰਮੇਸ਼ਵਰ ਦੇ ਅੱਗੇ ਕੁਝ ਵੀ ਲਾ ਇਲਾਜ ਨਹੀਂ ਆ। ਤੁਹਾਡੀਆਂ ਸਮੱਸਿਆਵਾਂ ਦਾ ਖਤਮ ਹੋਣਾ ਇਸ ਗੱਲ ਨੂੰ ਸਾਬਤ ਕਰਦਾ ਆ ਕਿ ਤੁਹਾਡਾ ਰਿਸ਼ਤਾ ਪਰਮੇਸ਼ਵਰ ਦੇ ਨਾਲ ਆ, ਪਰ ਤੁਹਾਡੀਆਂ ਸਮੱਸਿਆ ਦਾ ਬਣਿਆ ਰਹਿਣਾ ਇਸ ਗੱਲ ਨੂੰ ਸਾਬਤ ਨਹੀਂ ਕਰਦਾ ਕਿ ਤੁਹਾਡੀਆਂ ਸਮੱਸਿਆਵਾਂ ਮੇਰੇ ਪਰਮੇਸ਼ਵਰ ਤੋਂ ਵੱਡੀਆਂ ਆ ਜਾਂ ਮੇਰੇ ਪਰਮੇਸ਼ਵਰ ਦੀ ਮਹਾਨਤਾ ਛੋਟੀ ਆ।
ਤੁਹਾਡੇ ਉੱਤੇ ਵੈਰੀ ਦਾ ਅਟੈਕ ਹੋਣਾ, ਭੂਤਾਂ ਦਾ ਤੁਹਾਡੇ ਘਰਾਂ ਵਿੱਚ, ਤੁਹਾਡੇ ਜਿਸਮਾਂ ਦੇ ਵਿੱਚ, ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਕੰਮ ਕਰਨਾ, ਸ਼ੈਤਾਨ ਦਾ ਕੰਮ ਕਰਨਾ, ਔਰ ਅਜੇ ਤੱਕ ਵੀ ਉਹਦਾ ਉਹ ਕੰਮ ਬੰਦ ਨਾ ਕਰਨਾ, ਇਸ ਗੱਲ ਨੂੰ ਪ੍ਰੂਵ ਨਹੀਂ ਕਰਦਾ ਕਿ ਮੇਰਾ ਪਰਮੇਸ਼ਵਰ ਮਹਾਨ ਨਹੀਂ ਆ। ਇਸ ਗੱਲ ਨੂੰ ਪ੍ਰੂਵ ਕਰਦਾ ਕਿ ਤੁਸੀਂ ਨਹੀਂ ਮੰਨਦੇ ਕਿ ਮੇਰਾ ਪਰਮੇਸ਼ਵਰ ਮਹਾਨ ਆ। ਇਸ ਪੂਰੀ ਕਾਇਨਾਤ ਨੂੰ ਰਚਣ ਵਾਲਾ ਕੌਣ ਆ? ਹਾਂਜੀ, ਸਾਡਾ ਸਰਵ ਸ਼ਕਤੀਮਾਨ ਸੈਨਾਵਾਂ ਦਾ ਯਹੋਵਾ ਪਰਮੇਸ਼ਵਰ, ਧਰਤੀ ਤੇ ਅਸਮਾਨ ਦਾ ਪਰਮੇਸ਼ਵਰ, ਅਸਮਾਨ ਹੇਠਲੀ ਤੇ ਧਰਤੀ ਉੱਪਰਲੀ ਹਰੇਕ ਚੀਜ਼ ਦਾ ਰਚਣ ਵਾਲਾ ਪਰਮੇਸ਼ਵਰ ਸਾਡਾ ਪਰਮੇਸ਼ਵਰ ਆ। ਹਾਲੇਲੂਇਆ। ਜਦੋਂ ਅਸੀਂ ਪਵਿੱਤਰ ਸ਼ਾਸਤਰ ਨੂੰ ਦੇਖਦੇ ਆ, ਪਵਿੱਤਰ ਬਾਈਬਲ ਦੇ ਵਿੱਚੋਂ ਅਸੀਂ ਦੇਖਦੇ ਆ, ਅਸੀਂ ਜਦੋਂ ਦੁਆਵਾਂ ਕਰਦੇ ਆ ਤੇ ਅਸੀਂ ਰੈਫਰੈਂਸ ਦਿੰਨੇ ਆ ਪ੍ਰਾਰਥਨਾਵਾਂ ਦੇ ਵਿੱਚ ਕਿ ਨੂਹ ਦਾ ਪਰਮੇਸ਼ਵਰ ਪ੍ਰਭੂ, ਤੂੰ ਨੂਹ ਨੂੰ ਜਲ ਪਰਲੋ ਦੇ ਵਿੱਚ ਬਚਾ ਲਿਆ ਉਹਦੇ ਪਰਿਵਾਰ ਦੇ ਸਮੇਤ। ਦਿੰਦੇ ਆ ਰੈਫਰੈਂਸ ਇਦਾਂ ਪ੍ਰਾਰਥਨਾ ਦੇ ਵਿੱਚ ਕਿ ਨਹੀਂ ਦਿੰਦੇ ਤੁਸੀਂ? ਬਹੁਤ ਸਾਰੇ ਲੋਕ ਦਿੰਦੇ ਆ ਕਿ ਪ੍ਰਭੂ, ਜਿੱਦਾਂ ਤੁਸੀਂ ਜਲ ਪਰਲੋ ਦੇ ਵਿੱਚ ਨੂਹ ਨੂੰ ਬਚਾਇਆ, ਸਾਨੂੰ ਵੀ ਬਚਾਓ। ਪ੍ਰਭੂ, ਜਿੱਦਾਂ ਤੁਸੀਂ ਅਬਰਾਹਮ ਤੇ ਸਾਰਾ ਦੇ ਪਰਮੇਸ਼ਵਰ ਸਾਬਤ ਹੋਏ ਕਿ ਤੁਸੀਂ ਉਹਨਾਂ ਦੀ ਬਜ਼ੁਰਗੀ ਦੇ ਵਿੱਚ ਉਹਨਾਂ ਦੀ ਕੁੱਖ ਨੂੰ ਹਰਿਆ ਕਰਕੇ ਉਹਨਾਂ ਨੂੰ ਫਲਦਾਰ ਕੀਤਾ ਔਰ ਕੌਮਾਂ ਦਾ ਪਿਤਾ ਬਣਾਇਆ ਅਬਰਾਹਮ ਨੂੰ, ਪ੍ਰਭੂ ਸਾਡੀਆਂ ਵੀ ਸੁੱਕੀਆਂ ਕੁੱਖਾਂ ਨੂੰ ਖੋਲੋ, ਸਾਡੇ ਬਾਂਝਪਨ ਨੂੰ ਵੀ ਦੂਰ ਕਰੋ। ਪ੍ਰਭੂ, ਜਿੱਦਾਂ ਹੰਨਾ ਦੀਆਂ ਪ੍ਰਾਰਥਨਾਵਾਂ ਨੂੰ ਸੁਣਿਆ, ਸਾਡੀਆਂ ਵੀ ਪ੍ਰਾਰਥਨਾਵਾਂ ਸੁਣੋ। ਪ੍ਰਭੂ, ਜਿੱਦਾਂ ਤੁਸੀਂ ਐਸਤਰ ਨੂੰ ਅਨਾਥ ਤੋਂ ਮਲਿਕਾ ਐਸਤਰ ਬਣਾ ਦਿੱਤਾ, ਪ੍ਰਭੂ ਸਾਨੂੰ ਵੀ ਉੱਚਿਆਂ ਕਰੋ। ਪ੍ਰਭੂ, ਜਿੱਦਾਂ ਤੁਸੀਂ ਇਸਹਾਕ ਦੀਆਂ ਦੁਆਵਾਂ ਨੂੰ ਸੁਣਿਆ, ਯਾਕੂਬ ਦੀਆਂ ਦੁਆਵਾਂ ਨੂੰ ਸੁਣਿਆ, ਯੂਸਫ ਦੀਆਂ ਦੁਆਵਾਂ ਨੂੰ ਸੁਣਿਆ, ਸਾਡੀਆਂ ਦੁਆਵਾਂ ਨੂੰ ਵੀ ਸੁਣੋ। ਜਿੱਦਾਂ ਸਦਰਕ, ਮੇਸ਼ਕ ਤੇ ਅਬਦਨਗੋ ਨੂੰ ਅੱਗ ਦੇ ਵਿੱਚੋਂ ਸੰਭਾਲਿਆ, ਸਾਨੂੰ ਵੀ ਸਾਡੀਆਂ ਸਮੱਸਿਆਵਾਂ ਦੇ ਵਿੱਚ ਸੰਭਾਲੋ। ਜਿੱਦਾਂ ਡੈਨੀਅਲ ਦੇ ਅੱਗੇ ਸ਼ੇਰਾਂ ਦੇ ਮੂੰਹ ਬੰਦ ਹੋ ਗਏ, ਸਾਡੇ ਅੱਗੇ ਵੀ ਵੈਰੀ ਦੇ ਮੂੰਹ ਬੰਦ ਹੋ ਜਾਣ। ਪ੍ਰਾਰਥਨਾਵਾਂ ਕਰਦੇ ਆ ਅਸੀਂ, ਉਹਨਾਂ ਦੀਆਂ ਸਟੋਰੀਜ਼ ਤਾਂ ਜਾਣਦੇ ਆ, ਰੈਫਰੈਂਸ ਵੀ ਜਾਣਦੇ ਆ ਕਿ ਕਿੱਥੇ ਜ਼ਿਕਰ ਕੀਤਾ ਆ, ਪਰ ਅਸੀਂ ਕਿਉਂ ਨਹੀਂ ਗੌਰ ਕਰਦੇ ਕਿ ਪਰਮੇਸ਼ਵਰ ਨੇ ਉਹਨਾਂ ਦੀ ਮਦਦ ਕਿਉਂ ਕੀਤੀ?
ਕਿਉਂ ਨਹੀਂ ਅਸੀਂ ਇਹ ਕਹਿੰਦੇ ਕਿ ਪ੍ਰਭੂ, ਜਿੱਦਾਂ ਨੂਹ ਨੇ ਤੇਰੀ ਆਗਿਆਕਾਰੀ ਕੀਤੀ, ਇੰਨੇ ਲੋਕਾਂ ਨੇ ਉਹਨੂੰ ਬੋਲੀਆਂ ਮਾਰੀਆਂ ਵੀ ਤੇਰਾ ਦਿਮਾਗ ਖਰਾਬ ਹੋ ਗਿਆ, ਐਡਾ ਕਿਹੜਾ ਇੱਥੇ ਹੜ੍ਹ ਆਉਣ ਲੱਗਾ ਵੀ ਤੂੰ ਐਡਾ ਬੇੜਾ ਬਣਾਈ ਜਾਂਦਾ ਆ। ਪਰ ਉਹਨੇ ਸਾਰੀ ਦੁਨੀਆ ਦੇ ਅੱਖਰ ਸੁਣ ਕੇ ਵੀ ਉਹ ਟਸ ਤੋਂ ਮਸ ਨਹੀਂ ਹੋਇਆ। ਉਹਨੇ ਕਿਹਾ, ਜੋ ਮੇਰੇ ਪਰਮੇਸ਼ਵਰ ਨੇ ਕਿਹਾ ਮੈਂ ਕਰਾਂਗਾ। ਕਿਉਂ ਨਹੀਂ ਤੁਸੀਂ ਪ੍ਰਭੂ ਦੇ ਅੱਗੇ ਇਹ ਕਹਿੰਦੇ ਕਿ ਪ੍ਰਭੂ, ਨੂਹ ਵਰਗਾ ਮਨ ਮੈਨੂੰ ਦੇ, ਮੈਂ ਵੀ ਇਦਾਂ ਹੀ ਆਗਿਆਕਾਰੀ ਕਰਾਂ, ਮੇਰੇ ਗਵਾਂਢੀ ਜੋ ਮਰਜ਼ੀ ਕਹਿਣ ਮੇਰੀ ਸਿਹਤ ਤੇ ਕੋਈ ਅਸਰ ਨਾ ਹੋਵੇ, ਮੇਰੇ ਰਿਸ਼ਤੇਦਾਰ ਜੋ ਮਰਜ਼ੀ ਕਹਿਣ ਮੇਰੀ ਸਿਹਤ ਤੇ ਅਸਰ ਨਾ ਹੋਏ, ਪਰ ਮੈਂ ਨੂਹ ਦੇ ਵਾਂਗ ਆਪਣੀ ਜ਼ਿੰਦਗੀ ਦਾ ਬੇੜਾ ਇਹੋ ਜਿਹਾ ਤਿਆਰ ਕਰਾਂ ਕਿ ਜਿੱਡੀ ਮਰਜ਼ੀ ਵੱਡੇ ਮਹਾਕਲੇਸ਼ ਦੀ ਪਰਲੋ ਆ ਜਾਵੇ, ਮੇਰਾ ਬੇੜਾ ਤੇ ਮੇਰੇ ਘਰਾਣੇ ਦਾ ਬੇੜਾ ਬੰਨੇ ਲੱਗੂਗਾ ਯਿਸੂ ਦੇ ਨਾਮ ਦੇ ਵਿੱਚ। ਕਿਉਂ ਨਹੀਂ ਅਸੀਂ ਕਹਿੰਦੇ ਕਿ ਪ੍ਰਭੂ, ਜਿੱਦਾਂ ਐਸਤਰ ਨੂੰ ਤੂੰ ਵਿਜ਼ਡਮ ਦਿੱਤੀ, ਜਿੱਦਾਂ ਉਹ ਆਪਣੇ ਘਰਾਣੇ ਨੂੰ ਕੈਦ ਚੋਂ ਛਡਾਉਣ ਵਾਲੀ ਬਣ ਗਈ, ਤੇਰੇ ਉੱਤੇ ਈਮਾਨ ਰੱਖ ਕੇ, ਤੇਰੇ ਅੱਗੇ ਦੁਆਵਾਂ ਕਰਕੇ, ਸੱਚਾਈ ਦੇ ਰਾਹ ਦੇ ਉੱਤੇ ਚੱਲ ਕੇ, ਪ੍ਰਭੂ ਤੂੰ ਮੈਨੂੰ ਵੀ ਬੁੱਧ ਦੇ, ਮੈਂ ਵੀ ਸੱਚਾਈ ਦੇ ਰਾਹ ਤੇ ਚੱਲਾਂ ਤੇ ਮੈਂ ਤੇ ਮੇਰਾ ਘਰਾਣਾ ਅਸੀਂ ਸਾਰੇ ਹੀ ਬਚਾਏ ਜਾਈਏ। ਕਿਉਂ ਨਹੀਂ ਅਸੀਂ ਕਹਿੰਦੇ ਕਿ ਜਿੱਦਾਂ ਅੱਗ ਦੇ ਵਿੱਚ ਸਦਰਕ, ਮੇਸ਼ਕ ਤੇ ਅਬਦਨਗੋ ਡੋਲੇ ਨਹੀਂ ਰਾਜੇ ਦੇ ਸਾਹਮਣੇ, ਐਡੀ ਵੱਡੀ ਬਿਪਤਾ ਨੂੰ ਦੇਖ ਕੇ, ਐਡੀ ਵੱਡੀ ਭੱਠੀ ਨੂੰ ਦੇਖ ਕੇ, ਔਰ ਉਹਦਾ ਸੇਕ ਵੀ ਵਧਾ ਦਿੱਤਾ ਗਿਆ, ਪ੍ਰਭੂ ਮੈਂ ਵੀ ਕਿਸੇ ਸਮੱਸਿਆ ਨੂੰ ਦੇਖ ਕੇ ਡੋਲ ਨਾ ਜਾਵਾਂ। ਮਾੜੀ ਜਿਹੀ ਸਿਰ ਦਰਦ ਹੁੰਦੀ, ਅਸੀਂ ਤਾਂ ਯਿਸੂ ਨੂੰ ਮੰਨਦੇ ਹਾਂ, ਸਾਡਾ ਤਾਂ ਸਿਰ ਹੀ ਨਹੀਂ ਦੁਖਣੋਂ ਹਟਿਆ, ਹੋਰ ਕੰਮ ਕੀ ਹੋਣੇ ਆ। 4 ਦਿਨ ਬੁਖਾਰ ਚੜਿਆ ਰਹਿ ਗਿਆ, ਅਸੀਂ ਤਾਂ ਯਿਸੂ ਨੂੰ ਮੰਨਦੇ ਆ, ਸਾਡਾ ਤਾਂ ਬੁਖਾਰ ਨਹੀਂ ਲੱਥਦਾ, ਹੋਰ ਯਿਸੂ ਨੇ ਕੀ ਕੰਮ ਕਰਨੇ ਆ। ਪਵਿੱਤਰ ਵਚਨ ਦੇ ਵਿੱਚ ਐਂ ਹੀ ਉਹਨਾਂ ਦੇ ਨਾਂ ਨਹੀਂ ਦਰਜ ਹੋ ਗਏ। ਰਿਸ਼ਵਤ ਨਹੀਂ ਦਿੱਤੀ ਉਹਨਾਂ ਨੇ ਲਿਖਾਰੀਆਂ ਨੂੰ, ਕੁਛ ਕਰਕੇ ਦਿਖਾਇਆ ਉਹਨਾਂ ਨੇ ਕਿ ਉਹਨਾਂ ਦੇ ਨਾਮ ਦਰਜ ਹੋ ਗਏ ਤੇ ਅੱਜ ਵੀ ਅਸੀਂ ਉਹਨਾਂ ਦਾ ਜ਼ਿਕਰ ਕਰਦੇ ਹਾਂ। ਉਹਨਾਂ ਨੇ ਅਣਖ ਰੱਖੀ ਆਪਣੇ ਪਰਮੇਸ਼ਵਰ ਦੇ ਲਈ। ਕਿਉਂ ਅਣਖ ਰੱਖੀ? ਕਿਉਂਕਿ ਉਹ ਜਾਣਦੇ ਸੀਗੇ ਕਿ ਉਹਨਾਂ ਦਾ ਪਰਮੇਸ਼ਵਰ ਮਹਾਨ ਆ, ਔਰ ਉਹ ਜਾਣਦੇ ਸੀਗੇ ਕਿ ਉਸ ਪਰਮੇਸ਼ਵਰ ਦੇ ਤੁਲ ਕੋਈ ਨਹੀਂ ਆ, ਉਸ ਪਰਮੇਸ਼ਵਰ ਤੋਂ ਉੱਪਰ ਕੋਈ ਨਹੀਂ ਆ।